ਬੀਤੇ ਦਿਨ ਹੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਮਲੋਟ ਦੇ ਪਿੰਡ ਸੋਥਾ ਵਿਖੇ ਕਿਸਾਨਾਂ ਦੀ ਕਰੀਬ ਅਠੱਤੀ ਏਕੜ ਕਣਕ ਦੀ ਫਸਲ ਸੜ ਕੇ ਸਵਾਹ ਹੋ ਗਈ ਸੀ, ਜਿਸ ਦੇ ਮੌਕੇ ਉੱਪਰ ਪਹੁੰਚ ਕੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਵੱਲੋਂ ਉਹਨਾਂ ਕਿਸਾਨਾਂ ਨਾਲ ਰਾਬਤਾ ਕੀਤਾ ਗਿਆ ਤੇ ਉਹਨਾਂ ਵੱਲੋਂ ਆਪਣੇ ਕੋਲੋਂ ਵਿੱਤੀ ਮਦਦ ਦੇਣ ਦਾ ਭਰੋਸਾ ਦਿੱਤਾ ਗਿਆ ਸੀ। ਤੇ ਅੱਜ ਪਿੰਡ ਸੋਥਾ ਵਿਖੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਵੱਲੋਂ ਦਸ ਦੇ ਕਰੀਬ ਕਿਸਾਨਾਂ ਨੂੰ, ਜਿਨ੍ਹਾਂ ਦੀ ਕਣਕ ਦੀ ਫਸਲ ਸੜ ਕੇ ਸਵਾਹ ਹੋ ਗਈ ਸੀ, ਉਹਨਾਂ ਕਿਸਾਨਾਂ ਨੂੰ ਆਪਣੇ ਕੋਲੋਂ ਤੀਹ ਤੀਹ ਹਜ਼ਾਰ ਰੁਪਏ ਦੀ ਨਕਦੀ ਅਤੇ ਬਾਰਾਂ ਮਣ ਪ੍ਰਤੀ ਕਿਸਾਨ ਨੂੰ ਇੱਕ ਸਾਲ ਦੀ ਕਣਕ ਵੀ ਅੱਜ ਪਿੰਡ ਸਾਥੋਂ ਵਿਖੇ ਵੰਡੀ ਗਈ ਹੈ। ਨਾਲ ਹੀ ਲੱਗਦੇ ਪਿੰਡ ਚੱਕਥੂ ਵਾਲੇ ਦੇ ਤਿੰਨ ਕਿਸਾਨਾਂ ਦੀ ਕਣਕ ਦੀ ਫਸਲ, ਜੋ ਕਿ ਬੀਤੇ ਦਿਨ ਅੱਗ ਲੱਗਣ ਕਰਕੇ ਸੜ ਕੇ ਸਵਾਹ ਹੋ ਗਈ ਸੀ, ਉਹਨਾਂ ਕਿਸਾਨਾਂ ਨੂੰ ਵੀ ਅੱਜ ਪਿੰਡ ਸੋਥਾ ਵਿਖੇ ਤੀਹ ਤੀਹ ਹਜ਼ਾਰ ਰੁਪਏ ਦੀ ਨਕਦੀ ਸਹਾਇਤਾ ਦਿੱਤੀ ਗਈ ਹੈ। ਤੇ ਇਸ ਮੌਕੇ ਡਾਕਟਰ ਬਲਜੀਤ ਕੌਰ, ਕੈਬਨਿਟ ਮੰਤਰੀ ਪੰਜਾਬ ਸਰਕਾਰ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ।
ਕੀ ਨਾਮ ਹੈ ਤੁਹਾਡਾ?
ਬਲਵਿੰਦਰ ਸਿੰਘ ਜੀ।
ਤੇ ਅਹ, ਕਿੰਨੀ ਕੁ ਤੁਹਾਡੀ ਜਿਹੜੀ ਕਣਕ ਸੜੀ ਸੀ?
ਦੋ ਏਕੜ ਜੀ।
ਦੋ।
ਕਿੰਨੀ ਏਕੜ ਤੇ ਵਾਹੀ ਕਰਦੇ ਹੋ?
ਹਾਂਜੀ।
ਵਾਹੀ ਕਿੰਨੇ ਏਕੜ ਤੇ ਕਰਦੇ ਹੋ? ਦੋ ਏਕੜ ਤੇ ਕਰਦੇ ਹੋ?
ਦੋ ਏਕੜ ਕਰਦੇ ਆ ਜੀ।
ਪੂਰੇ ਸੜ ਗਈ ਸੀ?
ਹਾਂਜੀ, ਦੋ।
ਅੱਜ ਮੰਤਰੀ ਸਾਹਿਬ ਆਏ ਆ, ਤੁਹਾਨੂੰ ਮੁਆਵਜ਼ਾ ਮੌਕੇ ਤੇ ਦਿੱਤਾ ਗਿਆ ਸੀ ਕੀ ਅੱਜ ਉਹਨਾਂ ਨੇ ਵੰਡਿਆ ਜਿਹੜਾ?
ਵੰਡਿਆ ਜੀ, ਹਾਂਜੀ।
ਕਿਵੇਂ ਦੇਖਦੇ ਹੋ?
ਬਹੁਤ ਵਧੀਆ, ਚੰਗਾ ਦੇ ਗਏ ਜੀ।
ਹਰ ਸਾਲ ਹੀ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ, ਸਰਕਾਰ ਕੀ ਉਪਰਾਲੇ ਕਰ ਸਕਦੀ?
ਹਾਂਜੀ, ਉਪਰਾਲੇ ਕਰਦੀ ਹੈ ਜੀ। ਇਹ ਪਹਿਲੇ ਨੰਬਰ ਤੇ ਜੇ ਸਰਕਾਰ ਨੇ ਤੁਰੰਤ ਵੰਡਿਆ ਜੀ। ਇਹ ਤੋਂ ਪਹਿਲਾਂ ਜਿੰਨੀਆਂ ਸਰਕਾਰਾਂ ਆਈਆਂ, ਉਹਨਾਂ ਨੇ ਲਾਰੇ ਲਾਏ।
ਕੀ ਨਾਮ ਹੈ?
ਮੇਰਾ ਨਾਮ ਬਾਈ ਜੀ ਗੁਰਮੀਤ ਸਿੰਘ।
ਅੱਜ ਲੱਗੀ ਤੁਹਾਡੀ ਕਣਕ ਨੂੰ ਲੱਗਦਾ ਕਿ ਪੈਸੇ ਨਹੀਂ ਲਏ ਅੱਜ, ਕੀ ਕਾਰਨ?
ਕਾਰਨ ਜੀ, ਮੇਰੀ ਉੱਥੇ ਛੇ ਏਕੜ ਕਣਕ ਸੀਗੀ ਜੀ, ਅਹ ਤੇ ਉਹ ਸਾਰੀ ਜਾਣੀ ਕਿ ਅੱਗ ਦੀ ਲਪੇਟ 'ਚ ਆ ਗਈ ਸੀ। ਮੈਂ ਪੈਸੇ ਨਾ ਲੈਣ ਦਾ ਕਾਰਨ ਇਹ ਆ ਬਈ ਮੇਰੇ ਕੋਲੇ ਵੀ ਉਹ ਘਾਟਾ ਝੱਲਣ ਦੀ ਸਮਰੱਥਾ ਹੈ, ਤੇ ਮੈਂ ਇਹ ਚਾਹੁੰਦਾ ਬਈ ਇਸ ਪੈਸੇ ਦਾ ਕਿਸੇ ਹੋਰ ਨੂੰ ਡਿਸਟ੍ਰੀਬਿਊਟ ਕੀਤਾ ਜਾਵੇ ਵੀ ਜੋ ਹੋਰ ਲੋੜਵੰਦ ਆ, ਕਿਉਂਕਿ ਪੰਜਾਬ ਦੇ ਵਿੱਚ ਘੱਟੋ ਘੱਟ ਮੇਰੇ ਖਿਆਲ ਸੱਤ ਅੱਠ ਹਜ਼ਾਰ ਏਕੜ ਕਣਕ ਜਿਹੜੀ ਸੜੀ ਐ ਇਸ ਵਾਰ। ਵੀ ਆਪਾਂ ਕਹਿੰਦੇ ਵੀ ਸਾਡੇ ਜੋ ਮਦਦ ਕਰਨੀ ਸੀ ਵੀ ਹੋਰ ਗਰੀਬ ਕਿਸਾਨ ਦੀ ਕਿਸੇ ਨੇ ਕੀਤੀ ਆ।
ਤੁਹਾਡੇ ਪਿੰਡ ਕਿੰਨੇ ਏਕੜ ਜਿਹੜੀ ਕਣਕ ਸੜੀ ਸੀ, ਕਿੰਨਾ ਕੁ ਨੁਕਸਾਨ ਹੋਇਆ?
ਸਾਡੇ ਪਿੰਡ ਦੇ ਵਿੱਚ ਤਕਰੀਬਨ ਪੈਂਤੀ ਤੋਂ ਚਾਲੀ ਏਕੜ ਕਣਕ ਸੜੀ ਹੈ, ਦਸ ਦਸ ਕੁ ਘਰ ਸੀ, ਕੁਝ ਛੋਟੇ ਕਿਸਾਨ ਜ਼ਿਆਦਾ ਸੀ।
ਸਰਕਾਰ ਤੋਂ ਇਲਾਵਾ ਜਿਵੇਂ ਕਣਕ ਵੰਡੀ ਜਾ ਰਹੀ ਹੈ ਤੇ ਹੋਰ ਵੀ ਕੋਈ ਸਮਾਜ ਸੇਵੀ ਜਥੇਬੰਦੀਆਂ ਨੇ ਮਦਦ ਕੀਤੀ ਹੈ ਪਿੰਡ ਦੇ ਵਿੱਚ?
ਪਿੰਡ ਦਾ ਬਹੁਤ ਸਹਿਯੋਗ ਹੈ ਜੀ। ਪਿੰਡ ਨੇ ਕਮੇਟੀ ਬਣਾਈ ਵੀ ਹੈ ਜੀ, ਪਿੰਡ ਪੈਸੇ ਵੀ ਇਕੱਤਰ ਕਰ ਰਿਹਾ ਉਸ ਚੀਜ਼ ਲਈ। ਤੇ ਮੈਂ ਤਾਂ ਇਹ ਵੀ ਕਹਿਣਾ ਜੀ।
ਕੀ ਨਾਮ ਹੈ?
ਸਤਨਾਮ ਸਿੰਘ ਜੀ।
ਕਿੰਨੀ ਕੁ ਜਿਹੜੀ ਕਣਕ ਹੈ ਤੁਹਾਡੇ ਦਿਨ ਦਾ ਰਕਬਾ ਜਿਹੜਾ ਸੜਿਆ ਸੀ ਤੇ ਅੱਜ ਮੰਤਰੀ ਸਾਹਿਬ ਵੀ ਆਏ ਨੇ, ਉਹਨਾਂ ਨੇ ਚੈੱਕ ਵੀ ਵੰਡੇ ਨੇ ਤੇ ਨਗਦ ਰਾਸ਼ੀ ਵੀ ਜਿਹੜੀ ਹੈਗੀ ਆ ਉਹ ਆਪਣੇ ਵੱਲੋਂ ਜਿਹੜੀ ਆ ਸਹਾਇਤਾ ਵਾਸਤੇ ਦਿੱਤੀ ਹੈ।
ਹਾਂਜੀ, ਅਹ ਸਾਡੇ ਪਿੰਡ ਦਾ ਲਗਭਗ ਸੈਂਤੀ ਅਠੱਤੀ ਕਿੱਲੇ ਰਕਬਾ ਸੜਿਆ ਸੀਗਾ ਜੀ। ਅਹ ਉਹਦੇ ਵਾਸਤੇ ਮੰਤਰੀ ਸਾਹਿਬ ਉਸ ਦਿਨ ਮੌਕੇ ਤੇ ਆਏ ਸੀ। ਉਹ ਵਾਅਦਾ ਕਰਕੇ ਗਏ ਸੀ ਲੋਕਾਂ ਨਾਲ ਵੀ ਅਸੀਂ ਤੁਹਾਡੀ ਵੱਧ ਤੋਂ ਵੱਧ ਹੈਲਪ ਕਰਾਂਗੇ। ਉਹਨਾਂ ਨੇ ਆਪਦੇ ਲੈਵਲ ਤੇ ਮ- ਲਗਭਗ ਤੀਹ ਹਜ਼ਾਰ ਰੁਪਇਆ ਪਰ ਪਰਸਨ ਹਰ ਇੱਕ ਬੰਦੇ ਨੂੰ ਤੇ ਬਾਰਾਂ ਮਣ ਕਣਕ ਅੱਜ ਸਹਾਇਤਾ ਵਜੋਂ ਦਿੱਤੀ ਹੈ ਤੇ ਨਾਲ ਉਹਨਾਂ ਨੇ ਵਾਅਦਾ ਕੀਤਾ ਲੋਕਾਂ ਨਾਲ ਵੀ ਤੁਹਾਨੂੰ ਅਸੀਂ ਜਿਹੜਾ ਸਰਕਾਰ ਪੰਜਾਬ ਸਰਕਾਰ ਤੋਂ ਅਠਾਰਾਂ ਹਜ਼ਾਰ ਚਾਰ ਸੌ ਰੁਪਏ ਬਣਦਾ ਮੁਆਵਜ਼ਾ ਉਹ ਜਲਦੀ ਦਵਾਵਾਂਗੇ। ਅਸੀਂ ਇਹਨਾਂ ਕਾਰਜਾਂ ਵਾਸਤੇ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਡਾਕਟਰ ਬਲਜੀਤ ਕੌਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇੰਨਾ ਜਲਦੀ ਉਹਨਾਂ ਦਾ ਆਉਣਾ ਤੇ ਨਾਲ ਲੋਕਾਂ ਦੀ ਹੈਲਪ ਵਾਸਤੇ ਵੀ ਜਲਦੀ ਦੁਬਾਰਾ ਆਉਣਾ।
ਕਿਵੇਂ ਦੇਖਦੇ ਹੋ ਜਿਹੜਾ ਕਿ ਮੰਤਰੀ ਸਾਹਿਬਾਂ ਨੇ ਤੁਹਾਨੂੰ ਅੱਜ ਮੌਕੇ ਤੇ ਜੇ ਕਹਿ ਦਈਏ ਜੇ ਵਾਅਦਾ ਕੀਤਾ ਸੀਗਾ, ਤੀਹ ਤੀਹ ਹਜ਼ਾਰ ਰੁਪਏ ਦੀ ਨਕਦ ਰਾਸ਼ੀ ਜਿਹੜੇ ਤੁਹਾਡੇ ਪਿੰਡ ਦੇ ਲੋਕਾਂ ਨੂੰ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ? ਪਿਛਲੇ ਸਰਕਾਰਾਂ ਦੌਰਾਨ ਵੀ ਇਸ ਤਰ੍ਹਾਂ ਦੇ ਅੱਗ ਦੇ ਦੇ ਕਾਂਡ ਤਾਂ ਹੁੰਦੇ ਹੀ ਰਹਿੰਦੇ ਅਕਸਰ ਹੀ, ਅੱਜ ਕੱਲ੍ਹ ਸਰਕਾਰਾਂ ਨੂੰ ਅੱਗ।
ਨਹੀਂ ਜੀ, ਜਿਹੜੇ ਪਿਛਲੇ ਸਰਕਾਰਾਂ ਦੌਰਾਨ ਹੁੰਦੇ ਰਹੇ ਆ ਉਹਨਾਂ ਦੇ ਮੁਆਵਜ਼ੇ ਬਹੁਤ ਘੱਟ ਮਿਲੇ ਆ। ਜੇ ਮਿਲੇ ਆ ਤਾਂ ਉਹ ਕਿਸੇ ਗਲਤ ਤਰੀਕਿਆਂ ਨਾਲ ਜਿਨ੍ਹਾਂ ਲੋਕਾਂ ਦਾ ਨੁਕਸਾਨ ਨਹੀਂ ਹੋਇਆ ਉਹ ਲੈਂਦੇ ਰਹੇ ਆ ਤੇ ਲੋੜਵੰਦ ਲੋਕ ਮੁਆਵਜ਼ੇ ਤੋਂ ਵਾਂਝੇ ਰਹਿੰਦੇ ਰਹੇ ਆ। ਸਿਰਫ ਤੇ ਸਿਰਫ ਇਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਨ੍ਹਾਂ ਨੇ ਇੰਨਾ ਜਲਦੀ ਤੇ ਇੰਨੇ ਸੁਚੱਜੇ ਢੰਗ ਨਾਲ, ਕੋਈ ਵੀ ਗਲਤ ਬੰਦੇ ਦਾ ਨਾਂ ਨਹੀਂ ਹੈਗਾ ਵਿੱਚ, ਜਿਹੜੇ ਜਿਹੜਾ ਖਰਾਬੇ ਵਾਸਤੇ ਲਿਖਿਆ ਗਿਆ ਰਕਬਾ ਨਾ, ਉਹ 'ਚ ਇੱਕ ਵੀ ਆਦਮੀ ਨਹੀਂ ਹੈਗਾ ਜਿਹੜਾ ਗਲਤ ਲਿਖਿਆ ਗਿਆ ਹੋਵੇ। ਓਨਾ ਹੀ ਰਕਬਾ ਤੇ ਲੋੜਵੰਦ ਇਨਸਾਨ ਉਹੀ ਮਤਲਬ ਉਹ ਕੀਤੇ ਹੈਗੇ ਆ।
ਕੁਝ ਕਿਸਾਨਾਂ ਨੇ ਜਿਹੜਾ ਹੈ ਉਹ ਅਹ, ਪੈਸੇ ਨਹੀਂ ਵੀ ਲਏ ਜਿਨ੍ਹਾਂ ਦਾ ਸਰਦਾ ਸੀਗਾ ਵੀ ਸਾਨੂੰ ਲੋੜ ਨਹੀਂ ਹੈ।
ਹਾਂਜੀ, ਕੁਝ ਕਿਸਾਨ ਜਿਨ੍ਹਾਂ ਕੋਲੇ ਠੀਕ ਸੀਗੇ ਸਾਧਨ, ਮ- ਮਤਲਬ ਉਹਨਾਂ ਨੇ, ਸਾਡੇ ਧਨੋਆ ਪਰਿਵਾਰ ਹੈਗਾ, ਉਹ ਮੁੰਡਾ ਜੌਬ ਕਰਦਾ ਹੈ, ਉਹਦੀ ਮਿਸਿਸ ਵੀ ਜੌਬ ਕਰਦੀ ਹੈ, ਉਹਨਾਂ ਨੇ ਹੈਲਪ ਨਹੀਂ ਲਈ। ਉਹ ਕਹਿੰਦੇ ਜਿਹੜੇ ਲੋੜਵੰਦ ਹੈਗੇ ਆ ਉਹਨਾਂ ਨੂੰ ਦਿੱਤੀ ਜਾਵੇ। ਕੁਝ ਕਿਸਾਨ ਨੇ ਕਿਸਾ- ਕਣਕ ਸਿਰਫ ਉਹਨਾਂ ਹੀ ਕਿਸਾਨਾਂ ਨੇ ਲਈ ਹੈ ਜਿਨ੍ਹਾਂ ਕੋਲੇ ਕਣਕ ਨਹੀਂ ਬਚੀ ਸੀ, ਜਿੰਨਾ ਰਕਬਾ ਸੀ ਸਾਰਾ ਹੀ ਸੜ ਗਿਆ ਸੀ। ਜਿਨ੍ਹਾਂ ਕੋਲੇ ਕੁਛ ਨਾ ਕੁਛ ਰਕਬਾ ਬਚਿਆ ਸੀ ਉਹਨਾਂ ਵਿੱਚੋਂ ਕਿਸੇ ਵੀ ਕਿਸਾਨ ਨੇ ਕਣਕ ਨਹੀਂ ਲਈ।
ਕੀ ਸਰਕਾਰ ਕਿਹੋ ਜਿਹੇ ਉਪ- ਉਪਰਾਲੇ ਹੋਰ ਕਰ ਸਕਦੀ ਹੈ ਕਿ ਹਰ ਸਾਲ ਜਿਹੜੀ ਕਣਕਾਂ ਨੂੰ ਜਿਹੜੀ ਅੱਗ ਲੱਗਦੀ ਹੈ, ਕਿਸ ਤਰ੍ਹਾਂ ਦੀ ਸਰਕਾਰ ਜਿਹੜੀ ਉਪਰਾਲੇ ਕਰ
ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ ਜੀ, ਇੱਕ ਛੋਟਾ ਜਿਹਾ ਉਪਰਾਲਾ ਹੈਗਾ, ਹਰ ਇੱਕ ਪਿੰਡ ਨੂੰ ਇੱਕ ਟੈਂਕੀ ਮੁਹੱਈਆ ਕਰਾਈ ਜਾਵੇ ਜਿਹੜੀ ਟੈਂਕੀ ਤੇ ਇੰਜਨ ਫਿੱਟ ਹੋਵੇ। ਫਾਇਰ ਬ੍ਰਿਗੇਡ ਆਉਣ 'ਚ ਬਹੁਤ ਸਮਾਂ ਲੱਗ ਜਾਂਦਾ ਹੈ। ਉਹ ਲਗਭਗ ਜਿਹੜੇ ਪਿੰਡਾਂ 'ਚ ਬਣੀਆਂ ਹੋਈਆਂ ਹੈਗੀਆਂ ਉਹਨੇ ਫਾਇਰ ਬ੍ਰਿਗੇਡ ਦਾ ਹੀ ਕੰਮ ਕੀਤਾ। ਲੋਕਾਂ ਦਾ ਨਿੱਜੀ ਸਾਧਨ ਹੈ, ਲੋਕ ਉਹਨੂੰ ਜਦੋਂ ਲੋੜ ਪਵੇ ਵਰਤ ਸਕਦੇ ਆ। ਉਹ ਕੋਈ ਬਹੁਤਾ ਲੰਮਾ ਨਹੀਂ ਹੈਗਾ, ਥੋੜੇ ਪੈਸਿਆਂ ਦਾ।
ਬੋਲਦੇ ਸੀ ਮਾਈਕ ਚ ਉਹਨਾਂ ਨੂੰ। ਆ ਜਾਓ।
ਭਾਈ ਗਿਆਨੀ ਆ ਜਾ, ਤੁਹਾਨੂੰ ਦੱਸ ਛੱਡਿਆ ਮੈਂ, ਤੁਸੀਂ ਨੇੜੇ ਆ ਜਾਓ ਜੀ।
ਕੀ ਕਹਿਣਾ ਚਾਹੁੰਦੇ ਨੇ? ਮਲੋਟ ਹਲਕੇ ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੇ ਵਿੱਚ ਅੱਗ ਲੱਗੀ ਸੀ, ਅੱਗ ਕਰਕੇ ਕਾਫੀ ਅੱਜ ਤੁਸੀਂ ਆਪਣੇ ਤੌਰ ਤੇ ਮੁਆਵਜ਼ਾ ਰਾਸ਼ੀ ਦੇਣ ਆਏ ਹੋ, ਕੀ ਕੀ ਦਿੱਤਾ, ਕਿੰਨੀ ਕਿੰਨੀ ਰਾਸ਼ੀ?
ਦੇਖੋ ਜੀ, ਕੁਛ ਦਿਨ ਪਹਿਲਾਂ ਬੜਾ ਦਰਦਨਾਕ ਹਾਦਸਾ ਜੋ ਸਾਡੇ ਮਲੋਟ ਦੇ ਕੁਛ ਪਿੰਡਾਂ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੀ ਕਣਕ ਨੂੰ ਅੱਗ ਲੱਗੀ ਸੀ ਔਰ ਬਹੁਤੇ ਕਿਸਾਨ ਭਰਾ ਜਿਹੜੇ ਸੀ, ਉਹਨਾਂ ਦੇ ਪਰਿਵਾਰਾਂ ਦੀ ਹਾਲਤ ਵੀ ਜਿਹੜੀ ਘਰਾਂ ਦੀ ਬਹੁਤ ਨਾਜ਼ੁਕ ਸੀ। ਸੋ ਉਦੋਂ ਮੈਂ ਦੇਖਣ ਆਈ ਸੀਗੀ ਔਰ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਤਰਸਯੋਗ ਹਾਲਤ ਬਣੀ ਹੋਈ ਸੀਗੀ ਕਿ ਅਗਾਂਹ ਦਾ ਨਜ਼ਰ ਨਹੀਂ ਸੀ ਆਉਂਦਾ ਕਿ ਹੁਣ ਕੀ ਬਣੂਗਾ। ਸੋ ਮੈਂ ਉਦੋਂ ਅਨਾਉਂਸ ਵੀ ਕੀਤਾ ਸੀ ਕਿ ਮੈਂ ਇੱਕ ਮਹੀਨੇ ਦੀ ਤਨਖਾਹ ਦੇਵਾਂਗੀ। ਇਸ ਤੋਂ ਬਿਨਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵੀ ਧਿਆਨ ਵਿੱਚ ਇਹ ਗੱਲ ਲਿਆਂਦੀ ਗਈ। ਸੋ ਉਹਨਾਂ ਨੇ ਇੱਕ ਤਾਂ ਜੋ ਮੁਆਵਜ਼ਾ ਬਣਦਾ ਸਾਡੇ ਕਿਸਾਨ ਭਰਾਵਾਂ ਦਾ ਸਾਢੇ ਅਠਾਰਾਂ ਹਜ਼ਾਰ ਪ੍ਰਤੀ ਏਕੜ, ਉਹ ਜਲਦੀ ਪਵਾਉਣ ਦਾ ਫੈਸਲਾ ਕੀਤਾ ਕਿ ਜਲਦ ਇਹਨਾਂ ਦੇ ਸਪੁਰਦ ਕੀਤਾ ਜਾਵੇਗਾ। ਔਰ ਇਸ ਤੋਂ ਬਿਨਾਂ ਅਸੀਂ ਨਿੱਜੀ ਤੌਰ ਤੇ ਜੋ ਇਕੱਠੇ ਹੋ ਕੇ ਇਹਨਾਂ ਦੀ ਮਦਦ ਕੀਤੀ, ਅੱਜ ਅਸੀਂ ਤੀਹ ਤੀਹ ਹਜ਼ਾਰ ਰੁਪਈਆ ਮਾਲੀ ਮਦਦ ਇੱਕ ਕਿਸਾਨ ਭਰਾ ਨੂੰ, ਔਰ ਜਿਨ੍ਹਾਂ ਨੂੰ ਲੋੜ ਸੀ ਉਹਨਾਂ ਨੇ ਹੀ ਲਈ ਹੈ, ਬਾਕੀਆਂ ਨੂੰ ਜਿਨ੍ਹਾਂ ਨੂੰ ਨਹੀਂ ਲੋੜ ਸੀ, ਕਿਉਂਕਿ ਪਿੰਡ ਦੀ ਕਮੇਟੀ ਵੱਲੋਂ ਵੀ ਹੈਲਪ ਕੀਤੀ ਗਈ ਆ, ਸੋ ਉਹਨਾਂ ਨੇ ਇਨਕਾਰ ਵੀ ਕੀਤਾ। ਸੋ ਅਸੀਂ ਤੀਹ ਤੀਹ ਹਜ਼ਾਰ ਇੱਕ ਕਿਸਾਨ ਭਰਾ ਨੂੰ ਕੈਸ਼ ਦੇ ਤੌਰ ਤੇ ਇਮੀਡੀਏਟ ਹੈਲਪ ਕੀਤੀ ਆ ਔਰ ਇਸ ਤੋਂ ਬਿਨਾਂ ਬਾਰਾਂ ਮਣ ਕਣਕ ਇੱਕ ਪਰਿਵਾਰ ਨੂੰ ਦਿੱਤੀ ਗਈ ਹੈ ਤਾਂ ਕਿ ਇੱਕ ਸਾਲ ਦਾ ਉਹਨਾਂ ਦਾ ਕੋਟਾ ਜਿਹੜਾ ਪਰਿਵਾਰ ਵਾਸਤੇ ਦਿੱਤਾ ਜਾਵੇ ਔਰ ਇਸ ਤੋਂ ਬਿਨਾਂ ਤੂੜੀ ਦੀ ਹੈਲਪ ਕੀਤੀ ਗਈ। ਸੋ ਮੈਂ ਕਹਿਣ ਦਾ ਮਤਲਬ ਇਹ ਹੈ ਕਿ ਜੋ ਵੀ ਪੰਜਾਬ ਸਰਕਾਰ ਵੱਲੋਂ ਇਮੀਡੀਏਟ ਹੈਲਪ ਹੋ ਸਕਦੀ ਸੀ, ਅਸੀਂ ਆਪਣੇ ਕਿਸਾਨ ਭਰਾਵਾਂ ਨੂੰ ਦੁਬਾਰਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇਹਦੇ ਨਾਲ ਇੱਕ ਤਰ੍ਹਾਂ ਨਾਲ ਹੌਸਲਾ ਹੋ ਜਾਂਦਾ ਕਿ ਚਲੋ ਕੁਛ ਨਾ ਕੁਛ ਸਾਡੇ ਕੋਲ ਹੈ। ਸੋ ਮੈਨੂੰ ਲੱਗਦਾ ਕਿ ਇਹਨਾਂ ਨਾਲ ਉਹਨਾਂ ਨੇ ਸਾਡੇ ਨਾਲ ਵੀ ਬਹੁਤ ਧੰਨਵਾਦੀ ਵਾਲਾ ਇੱਕ ਜਿਹੜਾ ਰਵੱਈਆ ਦਿਖਾਇਆ।
ਪਰ ਜੇ ਪੰਜਾਬ ਸਰਕਾਰ ਤੁਸੀਂ ਗੱਲ ਕਰ ਰਹੇ ਹੋ ਮੁਆਵਜ਼ਾ ਰਾਸ਼ੀ ਜਾਰੀ ਕਰੇ, ਕਿਸ ਤਰ੍ਹਾਂ ਦੀਆਂ ਗਰਦੌਰੀਆਂ ਕੀਤੀਆਂ ਜਾ ਰਹੀਆਂ ਹੈਗੀਆਂ, ਕਦੋਂ ਕਿੰਨੇ ਸਮੇਂ ਤੱਕ ਜਿਹੜਾ ਮੁਆਵਜ਼ਾ ਰਾਸ਼ੀ ਜਾਰੀ?
ਅਸੀਂ ਉਸੇ ਦਿਨ ਹੀ, ਕਿਉਂਕਿ ਮੈਂ ਉਦੋਂ ਮੌਕੇ ਤੇ ਹੀ ਪਹੁੰਚ ਗਈ ਸੀ ਔਰ ਇਮੀਡੀਏਟਲੀ ਐਸਡੀਐਮ ਨੂੰ ਬੁਲਾਇਆ ਸੀ ਕਿ ਗਰਦੌਰੀ ਜਿਹੜੀ ਆ ਬਹੁਤ ਜਲਦੀ ਔਰ ਛੇਤੀ ਰਿਪੋਰਟ ਭੇਜੀ ਜਾਵੇ। ਡੀਸੀ ਸਾਹਿਬ ਨੂੰ ਵੀ ਮੈਂ ਕਿਹਾ ਹੋਇਆ, ਜ਼ਿਆਦਾ ਸਮਾਂ ਨਹੀਂ ਲਾਵਾਂਗੇ, ਕਿਉਂਕਿ ਪਹਿਲੇ ਤਜਰਬੇ ਆ ਕਿ ਕਈ ਵਾਰੀ ਗਰਦੌਰੀਆਂ ਦੇ ਚੱਕਰਾਂ 'ਚ ਕਈ ਵਾਰੀ ਥੱਲੇ ਵਾਲੇ ਜਿਹੜੇ ਅਧਿਕਾਰੀ ਆ ਉਹ ਬਹੁਤ ਸਮਾਂ ਲਾ ਦਿੰਦੇ ਆ। ਸੋ ਬਹੁਤ ਜਲਦੀ ਅਸੀਂ ਜਿਹੜਾ ਇਹ ਕੰਮ ਨੂੰ ਸਿਰੇ ਚਾੜ੍ਹ ਦਾਂਗੇ।
ਸਰਵੇ ਦੇ ਮੁਤਾਬਕ ਪੂਰੇ ਹਾਲ ਮਲੋਟ ਬਲਾਕ ਦੇ ਵਿੱਚ ਕਿੰਨੇ ਜਿਹੜਾ ਹੈਗਾ ਇਸ ਤਰ੍ਹਾਂ ਦੇ ਪ੍ਰਭਾਵਿਤ ਹੋਏ ਆ ਕਿਸਾਨ ਜਿਹੜੇ ਹੈਗੇ?
ਮੇਰੇ ਹਲਕੇ ਦੇ ਵਿੱਚ ਤਕਰੀਬਨ ਚਾਰ ਪੰਜ ਪਿੰਡਾਂ 'ਚ ਅੱਗ ਲੱਗੀ ਸੀ। ਉਹਦੇ 'ਚ ਜ਼ਿਆਦਾ ਕਿਸਾਨ ਸਾਡੇ ਸੋਥਾ ਤੇ ਚੱਕ ਦੂਏ ਵਾਲੇ ਦੇ ਪ੍ਰਭਾਵਿਤ ਹੋਏ ਸੀ ਔਰ ਇਸ ਤੋਂ ਬਿਨਾਂ ਥੇੜੀ, ਫਕਰਸਰ, ਉੜਾਂਗ ਪਿੰਡ 'ਚ ਵੀ ਲੱਗੀ, ਪਰ ਉੱਥੇ ਬਚਾਅ ਹੋ ਗਿਆ। ਪਰ ਮੈਂ ਅੱਜ ਵੀ ਉਹੀ ਗੱਲ ਕਰਾਂਗੀ ਕਿ ਕਿਸੇ ਵੀ ਪਰਿਵਾਰ ਨੂੰ, ਕਿਸੇ ਵੀ ਕਿਸਾਨ ਨੂੰ ਅਗਰ ਕੋਈ ਨੁਕਸਾਨ ਪਹੁੰਚਿਆ ਤਾਂ ਅਸੀਂ ਉਹਦੇ ਘਰ ਤੱਕ ਜਾਵਾਂਗੇ, ਉਹਦੀ ਮਦਦ ਕਰਾਂਗੇ। ਉਹ ਆ ਕੇ ਕਦੋਂ ਵੀ ਦੱਸ ਸਕਦਾ ਸਾਨੂੰ।